ਤੇ ਤੂੰ ਵੀਰ ਜਾਂਦਾ ਜਾਂਦਾ ਮੈਨੂੰ ਛੱਡ ਜੀਂ ਹਾਂ, ਮਿੰਟ ਤੇ ਦੋ ਲੱਗਣੇ।
ਉਹ ਮੇਰੀ ਗੱਲ ਸੁਣ, ਮੇਰੇ ਕੋਲ ਇੰਨਾ ਟਾਈਮ ਹੈ ਨਹੀਂਗਾ।
ਉਹ ਇੱਧਰ ਆਓ ਦੋਵੇਂ ਜਣੇ।
ਬਾਪੂ ਨੇ ਆਵਾਜ਼ਾਂ ਮਾਰਨ ਡਿਆ, ਕੀ ਗੱਲ ਹੋਈ ਆ?
ਕਿੱਦਾਂ ਤੁਰੇ ਫਿਰਦੇ ਆ ਲਿਸ਼ਕ ਪੁਸ਼ਕ ਕੇ।
ਹਾਂਜੀ ਬਾਪੂ, ਆਵਾਜ਼ਾਂ ਡੇ ਮਾਰਨ।
ਉਹ ਮੇਰੀ ਗੱਲ ਸੁਣੋ, ਜੇ ਤੁਹਾਨੂੰ ਛੁੱਟੀ ਹੁੰਦੀ ਹੈ ਕੋਈ ਐਤਵਾਰ ਦੀ, ਕਿਤੇ ਜਾ ਕੇ ਮੁੰਡੇ ਨਾਲ ਕੋਈ ਕੰਮ ਕਾਰ ਕਰਾ ਦਿਆ ਕਰੋ। ਮਰਨ ਡਿਆ ਸਵੇਰ ਦਾ ਪੱਠੇ ਵੱਢ ਵੱਢ ਕੇ ਤੇ ਉੱਥੇ ਮੁੜ ਕੇ ਸਪਰੇਵਾਂ ਝੋਨਿਆਂ 'ਚ ਕਰਦਾ ਫਿਰਨ ਡਿਆ ਵਾ। ਤੁਹਾਡਾ ਫਰਜ਼ ਨਹੀਂ ਮੰਨਦਾ ਦੋਵਾਂ ਜਾਣਿਆਂ ਦਾ?
ਉਹ ਵੇਖੋ, ਗੱਲ ਇਹ ਵਾ ਬਾਪੂ ਜੀ, ਉਹਦਾ ਰੋਜ਼ ਦਾ ਕੰਮ ਆ, ਸਾਨੂੰ ਇੱਕ ਦਿਨ ਛੁੱਟੀ ਹੁੰਦੀ ਹੈ ਵਿੱਚੋਂ ਤੇ ਸਾਨੂੰ ਕੋਈ ਮਾੜਾ ਮੋਟਾ ਆਪਣਾ ਵੀ ਕੰਮ ਹੁੰਦਾ ਵਾ। ਉਹ ਮੁੰਡਾ ਵਾ ਤੇ ਉਹਨੇ ਪਾਰਟੀ ਕਰਨੀ, ਮੈਂ ਉੱਧਰ ਚੱਲਿਆ ਸੀ।
ਆ ਤੂੰ ਤੇ ਚੱਲ ਹਾਂ ਪਾਰਟੀ ਦੇ, ਤੇ ਤੂੰ ਓਏ?
ਉਹ ਮੇਰਾ ਮੁੰਡਾ ਯਾਰ ਦੋਸਤ ਆ, ਉਹਦੇ ਮੁੰਡੇ ਦਾ ਗਾੜੀ ਜਨਮ ਦਿਨ ਸੀਗਾ। ਮੈਂ ਤੇ ਵੀਰ ਨੂੰ ਕਹਿਣਾ ਮੈਨੂੰ ਜਾਂਦਾ ਜਾਂਦਾ ਉੱਥੇ ਲਾ ਜੀਂ। ਡੈਡੀ, ਇੱਕੋ ਤੇ ਹਫ਼ਤੇ 'ਚ ਦਿਨ ਹੁੰਦਾ ਛੁੱਟੀ ਦਾ।
ਤੁਸੀਂ ਦੋਵਾਂ ਨੇ ਖੂਹ 'ਚ ਪੈਣਾ ਅੱਜ ਹੀ। ਉਹ ਲੋਕੀ ਨੌਕਰੀਆਂ ਨਹੀਂ ਕਰਦੇ? ਲੋਕੀ ਆਣ ਕੇ ਘਰ ਕਿੰਨਾ ਕੰਮ ਕਰਾਉਂਦੇ, ਤੁਸੀਂ ਤੇ ਕਿਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਦੇ ਦੋਵੇਂ ਜਾਣੇ।
ਓਏ ਆ ਜਾਣਾ ਵਾ ਟਾਈਮ ਨਾਲ, ਕੋਈ ਗੱਲ ਨਹੀਂ, ਕਰਾ ਦਾਂਗੇ।
ਆ ਕੇ ਤੇ ਬਹੁਤ ਤੁਸੀਂ ਉੱਥੇ ਮੈਂ ਨਾ ਕਿਤੇ।
ਡੈਡੀ, ਇੱਕੋ ਤੇ ਦਿਨ ਹੁੰਦਾ ਹਫ਼ਤੇ 'ਚ, ਹੁਣ ਤੁਹਾਨੂੰ ਪਤਾ ਇਹੋ ਜਿਹੇ ਕੰਮ ਵੀ ਤੇ ਆਪਾਂ ਕਰਨੇ ਹੀ ਹੁੰਦੇ ਆ।
ਨਾਲੇ ਉਹ ਕਰਤੂਤ ਕਿਹੜੀ ਕੀਤੀ ਜੇ ਦੋਵਾਂ ਜਾਣਿਆਂ ਨੇ? ਜੇ ਉਹਨੂੰ ਮਾੜੀ ਮੋਟੀ ਨੌਕਰੀ ਮੁੰਡੇ ਨੂੰ ਮਿਲੀ, ਕੋਈ ਬੰਦਾ ਬੁੰਦਾ ਰੱਖ ਕੇ ਆਪਣਾ ਕੰਮ ਕਰਾਈ ਜਾਂਦੇ ਸੀ। ਉਹ ਤੁਸੀਂ ਤਾਂ ਨੌਕਰੀ ਲੈ ਕੇ ਉਹਨੂੰ ਮੇਰੇ ਤੱਕ ਆਉਣ ਨਹੀਂ ਦਿੱਤਾ ਹੈ। ਉਹ ਘਰ ਮਗਰੋਂ ਆਇਆ ਤੇ ਜਵਾਬ ਤੁਸੀਂ ਪਹਿਲਾਂ ਦਵਾਤਾ ਵਾ।
ਡੈਡੀ, ਮੇਰੀ ਗੱਲ ਸੁਣੋ, 5-7 ਹਜ਼ਾਰ ਦੀ ਨੌਕਰੀ ਕਰਦਾ, ਉਹ ਚੰਗਾ ਲੱਗਦਾ ਵਾ?
ਉਹ 5-7 ਹਜ਼ਾਰ ਨਹੀਂ, 20,000 ਰੁਪਏ ਦੀ ਨੌਕਰੀ ਸੀ।
ਉਹ ਵੀਰ, ਦੱਸੀਂ ਡੈਡੀ ਨੂੰ, ਕੋਈ ਦਿੰਦਾ 20,000 ਰੁਪਇਆ ਅੱਜ ਕੱਲ?
ਉਹ ਬਾਪੂ, ਅਸੀਂ ਰੋਜ਼ ਸ਼ਹਿਰ ਹੀ ਰਹਿੰਦੇ ਆ।
ਮੇਰੀ ਗੱਲ ਸੁਣ, ਜੇ ਉਹ ਜਾਂਦਾ ਤੇ ਆਪੇ ਪਤਾ ਲੱਗ ਜਾਂਦਾ ਹੈਂ। ਤੁਸੀਂ ਉਹਨੂੰ ਘਰ ਬਹਾਲ ਦਿੱਤਾ ਵਾ, ਉਹਦਾ ਕੱਲ ਨੂੰ ਮੁੜ ਕੇ ਖਰਚਾ ਕਿਹਨੇ ਚੁੱਕਣਾ ਵਾ?
ਉਹ ਵੇਖੋ ਬਾਪੂ ਜੀ, ਗੱਲ ਸੁਣੋ ਮੇਰੀ, ਸਾਡੀ 20 ਪਿੰਡਾਂ 'ਚ ਇੱਜ਼ਤ ਵਾ, ਸਾਡਾ 5-7 ਹਜ਼ਾਰ ਤੇ ਭਰਾ ਸਾਡਾ ਜਾਂਦਾ ਕੰਮ ਤੇ ਜਗ੍ਹਾ ਲੱਗਦਾ ਵਾ।
ਨਾਲੇ ਉਹਨੇ ਘਰ ਦਾ ਕੰਮ ਸਾਂਭਿਆ ਵਾ, ਅਸੀਂ ਵੀ ਚੱਲ ਡਿਊਟੀ ਜਾਣ ਡੇ ਆ, ਉਹਨੂੰ ਕਿਸੇ ਚੀਜ਼ ਦੀ ਤੰਗੀ ਥੋੜੀ ਆ, ਜਾਂ ਤੇ ਤੰਗੀ ਹੋਵੇ ਤਾਂ ਫੇਰ ਤੇ ਨੌਕਰੀ ਲੱਭੇ।
ਯਾਰ ਕਾਰ ਖਲੋਤੀ, ਪੱਠੇ ਲਿਆਉਣ ਦੇ ਟਰੈਕਟਰ ਵਾ, ਕੁਝ ਦੋ ਤਿੰਨ ਮੋਟਰਸਾਈਕਲ ਖਲੋਤੇ ਆ, ਬੁਲਟ ਮੋਟਰਸਾਈਕਲ ਉਹ ਅੰਦਰ ਖਲੋਤਾ ਵਾ।
ਮੇਰੀ ਗੱਲ ਸੁਣੋ, ਤੁਸੀਂ ਫਿਰ ਉਹਨੂੰ ਨਹੀਂ ਕਿਸੇ ਬੰਨੇ ਲੱਗਣ ਦੇਣਾ ਮੁੰਡੇ ਨੂੰ? ਮੈਂ ਤੇ ਜ਼ੋਰ ਲਾਉਣਾ ਜੇ ਆਪਣਾ, ਮੈਂ ਤਾਂ ਉਹਨੂੰ ਕਹਿਣਾ ਜੇ ਵੀ ਆਪਣੀ ਕਰ ਮਾੜੀ ਮੋਟੀ ਨੌਕਰੀ, ਹੁੰਦੀ ਵਾਈ ਹੋਵੇ, ਨਹੀਂ ਹੁੰਦੀ ਨਾ ਹੋਵੇ।
ਉਹ ਬਾਪੂ ਜੀ, ਕਿਉਂ ਸਾਡੀ ਬੇਇੱਜ਼ਤੀ ਕਰਾਉਣ ਤੇ ਚਾਲੂ ਹੋਏ ਤੁਸੀਂ?
ਤੁਸੀਂ ਬਾਪੂ ਮੇਰੀ ਗੱਲ ਸੁਣੋ, ਜਦੋਂ ਆਪਾਂ ਤੁਹਾਨੂੰ ਕਿਹਾ ਵੀ ਆਪਾਂ ਦੋਵੇਂ ਜਾਣੇ ਡਏ ਆ, ਜਦੋਂ ਵੀ ਸਾਨੂੰ ਕੋਈ ਕੰਮ ਲੱਭ ਗਿਆ ਅਸੀਂ ਇਹਨੂੰ ਠੋਕ ਦੇਣਾ ਵਾ ਉੱਥੇ, ਠੀਕ ਆ? ਨਹੀਂ ਤੇ
ਉਹ ਜਦੋਂ ਲੱਭ ਜੂਗਾ ਉਹਨੂੰ ਠੀਕ ਵਾ, ਜਿੰਨਾ ਚਿਰ ਨਹੀਂ ਲੱਭਦਾ ਉਹਨੂੰ ਕੰਮ ਤੇ ਕਰਨ ਦੋ ਜਿੱਥੇ ਕਿਤੇ ਮਿਲਦਾ ਵਾ।
ਉਹਨੂੰ ਤੰਗੀ ਆ ਕਿਸੇ ਚੀਜ਼ ਦੀ?
ਆਹੋ ਤੰਗੀ ਆ।
ਵੇਖ ਯਾਰ, ਪੈਸੇ ਨਾਲ ਪੈਸਾ ਦੇਣ ਡੇ ਆ ਉਹਨੂੰ, ਸਾਰਾ ਕੰਮ ਪੂਰਾ ਪਤਾ।
ਨਾ ਪੈਸਾ ਦੇਣ, ਕਰਾਵਾਂ ਰੁਪਇਆ 10-10 ਹਜ਼ਾਰ ਉਹਦੇ ਨਾਂ ਤੇ ਦੋਵੇਂ ਜਣੇ ਜਮਾ।
ਉਹ ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਤਾ ਤੇ ਕਰਾ ਦਿੰਦੇ ਆ।
70-70, 80-80 ਹਜ਼ਾਰ ਲੈਣ ਡੇ ਜੇ, 10-10 ਹਜ਼ਾਰ ਕਰਾਈ ਜਾਓ ਉਹਦੇ ਨਾਂ ਤੇ ਦੋਵੇਂ ਜਣੇ।
ਤੇ ਜਦੋਂ ਉਹਨੂੰ ਮੰਗੇ ਕਦੀ ਮਨਾ ਕੀਤਾ ਉਹਨੂੰ?
ਮੰਗੇ ਉਹਨੇ। ਅੱਜ ਤੇ ਤੁਸੀਂ ਬੜੀਆਂ ਗੱਲਾਂ ਕਰਦੇ ਜੇ, ਕੱਲ ਨੂੰ ਜਾ ਕੇ ਜੇ ਉਹਦੇ ਕਿਸੇ ਨੇ ਉਹਦੀ ਮਦਦ ਨਾ ਕੀਤੀ ਤਾਂ ਉਹ ਤਾਂ ਰੋਂਦਾ ਫਿਰੂਗਾ ਨਾ ਸਾਰੀ ਉਮਰ ਮੇਰੀ ਜਾਨ ਨੂੰ।
ਉਹ ਬਾਪੂ ਜੀ, ਨਹੀਂ ਰੋਂਦਾ, ਇਹੋ ਜਿਹੀਆਂ ਨਾ ਨਹੀਂ ਸੋਚਾਂ ਸੋਚੀ ਦੀਆਂ ਹੁੰਦੀਆਂ।
ਮੇਰੀ ਗੱਲ ਸੁਣ ਲਓ ਦੋਵੇਂ ਜਣੇ ਕੰਨ ਖੋਲ ਕੇ, ਜੇ ਮੁੰਡੇ ਨਾਲ ਕੱਲ ਨੂੰ ਕੋਈ ਧੋਖਾ ਕੀਤਾ ਤੁਹਾਡਾ ਮੈਂ ਉਹ ਹਾਲ ਕਰੂੰਗਾ ਜਿਹੜਾ ਕਦੀ ਕੀਤਾ ਨਾ ਹੋਵੇ।
ਬਾਪੂ ਸਾਡਾ ਭਰਾ ਵਾ, ਅਸੀਂ ਇਹ ਚੀਜ਼ ਸੋਚ ਸਕਦੇ ਵੀ ਉਹਦੇ ਨਾਲ ਧੋਖਾ ਕਰਾਂਗੇ?
ਤੁਹਾਡਾ ਭਰਾ ਵਾ, ਜੇ ਭਰਾ ਵਾ ਤਾਂ ਉਹਨੂੰ ਆਂਦੇ ਵੀ ਚੱਲ ਭਰਾ ਤੂੰ ਵੀ ਕਮਾ ਜੋ, ਥੋੜਾ ਬਹੁਤਾ ਕਮਾਇਆ ਜਾਂਦਾ ਵਾ।
ਅਸੀਂ ਤਾਂ ਇੰਨਾ ਲਾਡਲਾ ਰੱਖਿਆ ਉਹਨੂੰ।
ਬਾਪੂ ਨੂੰ ਕਾਹਦਾ ਪਤਾ ਵਾ ਕਿੰਨਾ ਛਿੰਦਾ ਰੱਖਿਆ ਭਰਾ ਹੀ ਆਪਣਾ ਹੈ।
ਤੁਹਾਡੇ ਸਾਹਮਣੇ ਹੀ ਆ, ਤੁਸੀਂ ਪਤਾ ਨਹੀਂ ਕਿਉਂ ਅੱਜ ਇਹੋ ਜਿਹੀਆਂ ਗੱਲਾਂ ਕਰਨ ਦੇ।
ਤੁਸੀਂ ਛਿੰਦੇ ਛਿੰਦੇ ਨੇ ਮਾਰ ਦੇਣਾ ਉਹਨੂੰ।
ਹਾਏ ਹਾਏ, ਆਹ ਰੌਲਾ ਕਾਹਦਾ ਪੈਣ ਡਿਆ ਇੰਨਾ? ਪਤਾ ਨਹੀਂ ਕਿਹੜੀ ਗੱਲੋਂ ਉੱਚੀ ਉੱਚੀ ਬੋਲਣ ਡਏ ਆ। ਵੇਖਾਂ ਭਲਾ। ਨੀ ਸ਼ਰਨ, ਸ਼ਰਨ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਦੀਦੀ। ਕੀ ਗੱਲ ਆ?
ਉਰੇ ਆ। ਆਹ ਰੌਲਾ ਪੈਂਦਾ ਤੈਨੂੰ ਨੀ ਸੁਣ ਡਿਆ?
ਸੁਣਿਆ ਤਾਂ ਹੈਗਾ ਸੀਗਾ, ਕੀ ਗੱਲ ਕੀ ਹੋਈ ਹੈ?
ਮੈਨੂੰ ਤੇ ਆਪ ਨਹੀਂ ਪਤਾ, ਮੈਂ ਤੇ ਇੱਧਰ ਡਈ ਸੀ ਸਾਫ਼ ਕਰਨ।
ਨਹੀਂ ਕੱਖ ਹੁੰਦਾ, ਤੁਹਾਡੀ ਪੁਰਾਣੀ ਸੋਚ ਵਾ।
ਚੱਲ ਮੇਰੀ ਪੁਰਾਣੀ, ਤੁਹਾਡੀ ਤਾਂ ਨਵੀਂ ਆ ਨਾ। ਜਾਓ ਫਿਰ ਜਾਓ, ਜਾ ਤੂੰ ਤੇ ਆਪਣੀ ਪਾਰਟੀ ਕਰ ਤੇ ਤੂੰ ਵੀ ਜਾ ਜਨਮ ਦਿਨ ਮਨਾ ਕੇ ਆ।
ਆਹੋ।
ਤੁਹਾਨੂੰ ਪਤਾ ਨਹੀਂ ਕੀ ਹੋ ਗਿਆ ਵਾ ਅੱਜ।
ਉਹੋ ਹੀ ਗੱਲ ਵਾ, ਜਾਂਦੇ ਜਾਂਦਾ ਮੂਡ ਖਰਾਬ ਕਰਕੇ ਰਾਤਾ ਫੜ ਕੇ ਇੱਕੋ ਹੀ ਗੱਲ ਕਰੀ ਜਾਂਦਾ ਬਾਪੂ।
ਕਿਸਮਤ ਉਹਦੀ ਮਾੜੀ, ਉਹਨੇ ਮੇਰੀ ਮੰਨੀ ਨਹੀਂ, ਤੁਹਾਨੂੰ ਪੁੱਛ ਕੇ ਤੇ ਦਵਾ ਦਵਾ ਉਹਨੇ ਜਵਾਬ ਦੇ ਦਿੱਤਾ।
ਤੇ ਹੁਣ ਸੁਣ ਡਈ ਆ ਵੀ ਬੜਾ ਰੌਲਾ ਪੈਣ ਡਿਆ ਬਾਹਰ, ਬਣਿਆ ਕੀ ਆ?
ਵੇਖੀਏ ਭਲਾ ਕੀ ਗੱਲ ਕੀ ਹੈ।
ਚੱਲ ਆਹ ਵੇਖੀਏ। ਹਾਏ ਹਾਏ, ਮੇਰੀ ਗੱਲ ਸੁਣ, ਰੌਲਾ ਕਾਹਦਾ ਪਿਆ ਇੰਨਾ?
ਉਹ ਰੌਲਾ ਕਾਹਦਾ, ਬਾਪੂ ਦਾ ਦਿਮਾਗ ਖਰਾਬ ਹੋ ਗਿਆ ਲੱਗਦਾ।
ਹਾਏ ਹਾਏ
ਕੀ ਗੱਲ ਕੀ ਹੋਈ ਆ?
ਓਏ ਆਓ ਤੁਹਾਨੂੰ ਦੱਸਨੇ ਗੱਲ ਕੀ ਹੋਈ ਆ।
ਹਾਏ, ਕੁਛ ਦੱਸੋਗੇ ਵੀ? ਇੰਨਾ ਗੁੱਸੇ ਵਿੱਚ ਕਿਉਂ ਜੇ?
ਉਹ ਦੱਸਣਾ ਕੀ ਆ, ਬਾਪੂ ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਕੀ ਹੋਇਆ ਕੀ ਆ?
ਗੱਲ ਵੀ ਦੱਸੋ ਕੋਈ।
ਉਹ ਦੱਸੀਏ ਕੀ ਭਾਬੀ, ਜਾਣਾ ਹੈਗਾ ਅਸੀਂ ਪਾਰਟੀ ਤੇ, ਤੁਹਾਨੂੰ ਦੱਸਿਆ ਤਾਂ ਹੈਗਾ ਹੈਗਾ।
ਹਾਂ, ਆਹੋ, ਚੰਗੇ ਭਲੇ ਤਿਆਰ ਬਿਆਰ ਹੋਏ ਤੁਸੀਂ ਗਏ ਸੀ।
ਇਹਨਾਂ ਨੂੰ ਪਤਾ ਨਹੀਂ ਕੀ ਉਹ ਜਿਹੜਾ ਕੱਲ ਆਪਾਂ ਨੂੰ ਮਨਾ ਨਹੀਂ ਕੀਤਾ।
ਅੱਛਾ, ਪਿੰਦਰ ਦੀ ਨੌਕਰੀ ਨੂੰ ਲੈ ਕੇ।
ਆਹੋ,
ਆਹੋ, ਬਾਪੂ ਤੁਹਾਡੇ ਸਿਰ ਤੇ ਵਾਲਾਂ ਨੂੰ ਪੈਣ ਡਿਆ, ਤੁਸੀਂ ਢਾਤਾ ਨੌਕਰੀ ਤੋਂ ਮੇਰੇ ਪੁੱਤ ਨੂੰ। ਮੈਂ ਆਵਾਂ ਇਹਨੇ ਗਿਆ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਆ ਸੁਣ ਲਾ, ਹੈਂ, ਹੱਦ ਹੋ ਗਈ ਹੈ ਬਾਪੂ ਜੀ ਵਾਲੀ।
ਲੈ
ਇਹ ਭਲਾ ਕੋਈ ਕੰਮ ਹੋਇਆ? ਤੁਸੀਂ ਕਹਿਣਾ ਸੀ ਨਾ ਵੀ ਸਾਰਾ ਖਰਚਾ ਆਪਾਂ ਦੇਣ ਡਏ ਆ, ਹੋਰ ਆਪਾਂ ਕੀ ਕਰੀਏ?
ਯਾਰ ਹਫਤੇ 'ਚ ਇੱਕੋ ਦਿਨ ਹੁੰਦਾ ਸਾਨੂੰ ਘੁੰਮਣ ਦਾ, ਤੇ ਜੇ ਆਪਾਂ ਉਹ ਵੀ ਨਹੀਂ ਕਿਤੇ ਜਾਣਾ ਵਾ ਤੇ ਕੀ ਕਰਨਾ?
ਬਾਪੂ ਇੱਥੋਂ ਤੱਕ
ਵੇਖਿਆ ਹੀ, ਸਾਰਾ ਮੂਡ ਖਰਾਬ ਕਰਕੇ ਰੱਖਤਾ ਵਿਚਾਰਿਆਂ ਦਾ। ਹੈ, ਸਾਰਾ ਹਫਤਾ ਫਾਇ ਲੱਗੇ ਰਹਿੰਦੇ ਆ।
ਚੰਗੇ ਭਲੇ ਚੱਲੇ ਸੀ।
ਹੋਰ ਕੀ। ਮੇਰੀ ਗੱਲ ਸੁਣੋ, ਆਹ ਤੇ ਕੰਮ ਜੇ ਬੜਾ ਮਾੜਾ, ਹੁਣ ਕੁਛ ਨਾ ਕੁਛ ਸੋਚਣਾ ਪੈਣਾ ਤੁਹਾਨੂੰ ਆਪਣੇ ਦਿਮਾਗ ਨਾਲ।
ਸੋਚਣਾ ਕੀ ਆ, ਬਾਪੂ ਨੇ ਇੱਥੋਂ ਤੱਕ ਕਹਿਤਾ ਵਾ, ਕਹਿੰਦਾ ਤੁਸੀਂ 70-70 ਅੱਸੀ ਹਜ਼ਾਰ ਰੁਪਇਆ ਲੈਣ ਦੇ ਵੀ 10-10 ਹਜ਼ਾਰ ਰੁਪਇਆ ਤੇ ਨਾ ਜਮਾ ਕਰਾਇਆ ਕਰੋ। ਵੇਖੋ,
ਹਾਏ ਮੈਂ ਮਰ ਜਾ। ਨਹੀਂ ਇਹਦਾ ਅੱਗੇ ਖਰਚਾ ਨਹੀਂ ਕਰੀਦਾ, ਕੀ ਨਹੀਂ ਦੇਈਦਾ ਇਹਨੂੰ?
ਸਾਰੀਆਂ ਚੀਜ਼ਾਂ ਖੱਤੇ ਨੂੰ ਟਾਈਮ ਨਾਲ ਮਿਲਣ ਡਈਆਂ ਵਾ, ਹੈ ਤੇ ਫੇਰ 10-10 ਹਜ਼ਾਰ ਰੁਪਇਆ ਜਮਾ ਕਰਾਓ, ਕਿੱਡੀ ਗੋਡੀ ਕਰਨ ਡਿਆ ਵਾ ਇਹ।
ਉਹ ਮੈਂ ਕਿਹਾ ਦੋ ਮੋਟਰਸਾਈਕਲ, ਟਰੈਕਟਰ ਵੱਖਰਾ ਪੱਠੇ ਢੋਣ ਨੂੰ ਹੈ, ਤੇ ਕਾਰ ਇਹਨੂੰ ਵੱਖਰੀ ਲੈ ਕੇ ਦਿੱਤੀ ਆ।
ਇਹ ਕਿਹੜਾ ਪੈਲੀ ਚ ਪੈਲੀ ਤੇ ਜਾਂਦਾ ਵਾ ਵੀ ਪੈਦਲ ਤੁਰ ਕੇ ਜਾਂਦਾ ਵਾ ਪੈਲੀਆਂ 'ਚ।
ਸਾਰੀਆਂ ਐਸ਼ਾਰਾਮ ਦਿੱਤੀਆਂ ਵਾ ਤੁਸੀਂ, ਤਾਂ ਹੀ ਭੂਏ ਚੜ ਕੇ ਬਹਿ ਗਿਆ ਵਾ। ਤੇ ਉੱਤੋਂ ਬਾਪੂ ਦਾ ਹਾਲ ਵੇਖ ਲਓ ਤੁਸੀਂ, ਹੈ ਕਿੱਡਾ ਪੱਖ ਪੂਰਨ ਡਿਆ ਮੁੰਡੇ ਦਾ।
ਉਹੀ ਗੱਲ
ਇਹ ਮੇਰੇ ਹਿਸਾਬ ਨਾਲ ਨਾ ਜਿੱਥੋਂ ਤੱਕ ਮਾਤਾ ਨੇ ਪੰਪ ਦਿੱਤਾ ਬਾਪੂ ਨੂੰ।
ਚੱਲ ਕੋਈ ਨਹੀਂ, ਦਿੱਤਾ ਵਾ ਨਾ ਪੰਪ, ਅਸੀਂ ਕਿਹੜੇ ਘੱਟ ਵਾਂ ਗਾੜੀ, ਕੁਛ ਨਾ ਕੁਛ ਸੋਚੀਏ ਉਹਦਾ।
ਹੈ
ਸੋਚਣਾ ਕੀ ਆ, ਵਿਆਹ ਕਰਾਓ ਇਹਦਾ ਫਿਰ।
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਹੁਣ ਇਹਦਾ ਨਾ ਕਿਤੇ ਚੰਗਾ ਮਾੜਾ ਵੇਖ ਕੇ ਤੇ ਵਿਆਹ ਕਰ ਦੋ।
ਮੇਰੀ ਗੱਲ ਸੁਣ ਲਾ, ਮਾੜਾ ਮੋਟਾ ਨੂੰ ਕੰਮ ਚੱਲਿਆ ਹੋਰ ਖਲਾਰਾ ਪੈ ਜਾਣਾ ਹੀ ਵਿਆਹ ਪਾ ਕੇ।
ਉਹ ਕਿਤੇ ਨਹੀਂ ਖਲਾਰਾ ਪੈਣਾ,
ਤੇ ਵਿਆਹ ਕਰਵਾ ਕੇ ਤੇ ਜਿਹੜਾ ਆਪਾਂ ਇਹਨੂੰ ਖਰਚਾ ਦਿੰਦੇ ਆ, ਤੇ ਵਿਆਹ ਕਰਵਾ ਕੇ ਤੇ ਡਬਲ ਹੋ ਜਾਣਾ ਵਾ।
ਉਹ ਨਹੀਂ ਨਹੀਂ ਹੋਣਾ ਡਬਲ।
ਉਹ ਕਿਤੇ ਨਹੀਂ ਡਬਲ ਹੋ ਚੱਲਿਆ।
ਹਾਂ,
ਆ ਵੇਖ ਲਾ,
ਇਹਨਾਂ ਦੇ ਦਿਮਾਗ ਹੀ ਹੈ ਨਹੀਂਗੇ।
ਤੇ ਜਦੋਂ ਨੌਕਰੀ ਤੇ ਉਹਨੇ ਕਰਨੀ ਨਹੀਂ ਤੇ ਸਾਨੂੰ ਹੀ ਦੇਣਾ ਪੈਣਾ ਖਰਚਾ, ਕਿਹਨੇ ਦੇਣਾ ਵੀਰ?
ਉਹ ਤੇ ਗੱਲ ਵਾ।
ਜੇ ਤੁਸੀਂ ਇੰਨੇ ਪੈਸੇ ਲੈਣ ਦੇ ਦੋਵੇਂ ਜਾਣੇ, ਜੇ ਥੋੜਾ ਬਹੁਤਾ ਖਰਚਾ ਲੱਗ ਵੀ ਜਾਊਗਾ ਤੇ ਕੀ ਆਖਰ ਆ ਚੱਲੀ ਆ? ਉਹ ਤਾਂ ਨਾ ਨੌਕਰੀ ਕਰੂਗਾ, ਉਹ ਤਾਂ ਫਾਇਲ ਲੱਗ ਜੂ ਇੱਕ ਵਾਰੀ।
ਮੁੜ ਕੇ ਜੇ ਉਹਨੂੰ ਨੌਕਰੀ ਲੱਗ ਗਈ ਤਾਂ ਮੁੜ ਕੇ ਤੁਸੀਂ ਵੀ ਬਚ ਜਾਣਾ ਵਾ। ਉਦੋਂ ਕੰਮ ਤੋਂ ਆਇਆ ਕਰੋਗੇ, ਫਿਰ ਪੈਲੀ 'ਚ ਜਾਣਾ ਪੈਣਾ ਵਾ।
ਉਹਨੇ ਘਰ ਦਾ ਕੰਮ ਨਹੀਂ ਵੇਖਣਾ ਕੋਈ, ਤੇ ਜਿਹੜਾ ਅਸੀਂ ਜਾਂਦੇ ਆ ਨਾ, ਜਿੱਥੇ ਮਰਜ਼ੀ ਨਾਲ ਲੈ ਜਾਂਦੇ ਉਹਨੂੰ, ਸਾਡੇ ਨਿਆਣੇ ਚੁੱਕੀ ਫਿਰਦਾ ਵਾ, ਉਹ ਸਾਰੇ ਕੰਮ ਖੂਹ ਚ ਪੈ ਜਾਣੇ ਜੇ।
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਮਾਤਾ ਤੇ ਬਾਪੂ ਦਾ ਖਿਆਲ ਰੱਖਿਆ ਕਰੋ, ਕੀ ਮਿਣ ਮਿਣ ਕਰਦੇ 24 ਘੰਟੇ, ਠੀਕ ਨਹੀਂ?
ਆਹੋ।
ਸਾਡੇ ਸਿਰ ਤੇ ਨਾ, ਅਸੀਂ ਤੇ ਚੱਲ ਜਾਂਦੇ ਆਪਣੇ ਕੰਮ ਤੇ।
ਹਾਂ,
ਆ ਜਿਹੜੀ ਤੁਹਾਡੀ ਮਾਂ ਵਾ ਨਾ, ਇਹ ਤੇ 24 ਘੰਟੇ ਬਸ ਸਾਡੀਆਂ ਰਾਖੀਆਂ ਕਰਦੀ ਰਹਿੰਦੀ ਆ। ਇਹਦੀ ਆਪਾਂ ਰਾਖੀ ਕੀ ਕਰਨੀ ਆ? ਜੇ ਕਿਤੇ ਰਸੋਈ 'ਚ ਵੜ ਜਾਓ ਤੇ ਘਿਓ ਚੈੱਕ ਕਰਨ ਆ ਜਾਂਦੀ ਆ, ਜੇ ਕਿਤੇ ਤੜਕਾ ਲਾ ਲਓ ਤੇ ਤੇਲ ਵੱਧ ਤੇ ਨਹੀਂ ਪਾਤਾ, ਆਹ ਤੇ ਨਹੀਂ ਕਰਤਾ। ਇਹਨਾਂ ਤੇ ਸਾਡੀ ਜਾਨ ਹੀ ਤੰਗ ਕਰ ਮਾਰੀ ਜੇ ਕਿਤੇ।
ਇਹਨਾਂ ਨੂੰ ਲੀੜਾ ਕੱਪੜਾ ਧੋਤਾ ਮਿਲਦਾ, ਰੋਟੀ ਟਾਈਮ ਨਾਲ ਮਿਲਦੀ ਵੇ, ਇਹਨਾਂ ਨੂੰ ਤਾਂ ਵੀ ਨਹੀਂ ਭਲ ਪਚਣ ਦੀ।
ਉਹ ਤੇ ਗੱਲ ਵਾ।
ਆ ਜਿਹੜੀਆਂ ਗੱਲਾਂ ਵਾ ਨਾ ਤੁਸੀਂ ਕਰਨ ਦੇ, ਇਹ ਛੱਡੋ ਹੁਣ ਸਾਰੀਆਂ, ਤੇ ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਬਾਪੂ ਨੂੰ ਲਓ ਮਨਾ ਤੇ ਇਹਦਾ ਕਰੀਏ ਚੜਾ, ਠੀਕ ਵਾ ਨਾ? ਕਿਸੇ ਮਾੜੇ ਘਰ ਦੀ ਕੁੜੀ ਲੈ ਆਈਏ ਜਿਹੜੀ ਸਾਡੇ ਗਾੜੀ ਬੋਲੇ ਨਾ।
ਆਹੋ, ਆਪਾਂ ਵੀ ਆਰਾਮ ਕਰ ਲਿਆ ਕਰਾਂਗੇ।
ਠੀਕ ਆ ਨਾ? ਹੋਰ ਤੇ ਸਾਰਾ ਦਿਨ ਉਹ ਕਰਿਆ ਕਰੂ ਘਰ ਦਾ ਕੰਮ ਤੇ ਇਹ ਕਰਿਆ ਕਰੂਗਾ ਬਾਹਰ ਦਾ।
ਆਹੋ, ਇਹ ਪੈਲੀਆਂ 'ਚ ਫਿਰ। ਆਹੋ।
ਗੱਲ ਬਿਲਕੁਲ ਸਹੀ ਹੈ ਇਹਨਾਂ ਦੀ।
ਬਾਪੂ ਨਾਲ
ਠੀਕ ਆ ਨਾ?
ਠੀਕ ਨੀ?
ਮਨਾਈਏ ਨਾ।
ਆਹੋ, ਉਹਨੂੰ ਮਨਾਈਏ, ਆਖੀ ਵੀ ਇਹਦਾ ਵਿਆਹ ਕਰੀਏ, ਠੀਕ ਨੀ?
ਹੂੰ।
ਪਤਾ ਕੀ ਕਹਿਣਾ ਵਾ? ਕਹਿਣਾ ਵਾ ਵੀ ਇਹਦੀ ਕਿਤੇ ਉਮਰ ਨਾ ਲੰਘ ਜੇ ਤੇ ਬਾਪੂ ਜੀ ਦਾ ਵਿਆਹ ਕਰ ਦਈਏ ਚੁੱਪ ਕਰਕੇ, ਠੀਕ ਆ?
ਹਾਂ ਹਾਂ ਹਾਂ।
ਮੇਰੀ ਗੱਲ ਸੁਣੋ, ਤੁਹਾਡੇ ਤੋਂ ਆਖੇ ਲੱਗਦਾ ਵਾ ਹਨਾ, ਤੁਸੀਂ ਉਹਨੂੰ ਕਹਿ ਕਹੋਗੇ ਨਾ, ਰਾਜੀ ਕਰਵਾਓ ਵਿਆਹ ਵਾਸਤੇ।
ਨਾਲੇ ਨਾ ਮਾਂ ਪਿਓ ਸਾਰਿਆਂ ਦੇ ਇੱਕੋ ਜਿਹਾ ਸੋਚਦੇ ਹੁੰਦੇ ਆ, ਤੇ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਪਿੰਦਰ ਨੂੰ ਮਨਾਓ।
ਉਹ ਪਿੰਦਰ ਨੂੰ ਕੀ ਮਨਾਉਣਾ ਵਾ, ਮੈਂ ਕਹਿੰਦੀ ਆ ਵੀ ਤੁਸੀਂ ਮੰਮੀ ਨੂੰ ਲਓ ਮਗਰ, ਉਹਨੇ ਛੇਤੀ ਲੱਗ ਜਾਣਾ ਵਾ।
ਵਾਕਿਆ ਹੀ ਤੇਰੀ ਗੱਲ ਤੇ ਸੋਚਣ ਵਾਲੀ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਤਿੰਨੇ ਜਾਣੇ, ਮਾਤਾ ਨੂੰ ਤੇ ਮੈਂ ਮਨਾਉਂਗੀ। ਵੇਖਿਓ ਸਹੀ ਕਿੱਦਾਂ ਪਟਰੀ ਤੇ ਚੜ੍ਹਨੀ ਆ। ਫਿਕਰ ਨਾ ਕਰੋ ਤੁਸੀਂ,
ਤੇ ਜਿੱਥੇ ਕਿਤੇ ਕੰਮ ਅੜ ਜੂ ਨਾ, ਤੇ ਸਾਨੂੰ ਦੱਸ ਦੀਂ, ਬਾਕੀ ਅਸੀਂ ਅੱਟ ਕੱਢ ਦਾਂਗੇ।
ਬਸ।
ਬਸ ਫਿਕਰ ਨਾ ਕਰੋ ਤੁਸੀਂ।
ਬਸ ਇਹਨੂੰ ਨਾ ਕਿਤੇ ਕੰਮ ਤੇ ਲੱਗਣ ਦਿਓ ਹੁਣ।
ਹਾਂ,
ਨਾ ਨਾ, ਇਹ ਲੱਗਾ ਸਾਡੀ ਤੇ ਜਿੱਦ ਰੁੱਲ ਜਾਣੀ ਆ।
ਜ਼ਿੰਦਗੀ ਰੋਲਣੀ ਆ, ਮੁੜ ਕੇ ਰੋਗੇ ਬਹਿ ਕੇ।
ਸਹੀ ਗੱਲ ਵਾ, ਇਹਦੀਆਂ ਵਾਗਾਂ ਆਪਣੇ ਹੱਥ 'ਚ ਰੱਖੋ, ਠੀਕ ਵਾ ਨਾ?
ਉਹ ਤੇ ਗੱਲ ਵਾ। ਇਹ ਹੁਣ ਤੁਹਾਡੀ ਦੋਵਾਂ ਦੀ ਜ਼ਿੰਮੇਵਾਰੀ ਜੇ, ਸਾਰਾ
ਕੋਈ ਨਹੀਂ,
ਕੋਈ ਨਹੀਂ, ਕਰ ਲਾਂਗੇ।
ਕੰਮ ਸੈਟਿੰਗ ਕਰ ਦਿਓ ਹੈਂ। ਜਿੱਥੇ ਕਿਤੇ ਕਿਤੇ ਕੁੰਡੀ ਅੜੂਗੀ ਨਾ, ਤਾਂ ਬਾਕੀ ਕੱਢ ਦੋ, ਅਸੀਂ ਕੱਢ ਦਾਂਗੇ।
ਕੋਈ ਨਹੀਂ, ਫਿਕਰ ਨਾ ਕਰੋ ਤੇ ਆਪਣਾ ਮੂਡ ਸਹੀ ਕਰੋ ਤੇ ਜਾਓ ਵੇਖੋ ਜਾ ਕੇ ਪਾਰਟੀ।
ਆਹੋ, ਚਲ ਜੀਤ ਨੀਗਾ ਕਰਨ ਡਿਆ, ਹੁਣ ਜਾਣਾ ਪੈਣਾ, ਕੀ ਬੰਦਾ ਕਰੇ, ਤਿਆਰ ਹੋ ਜਾਏ।
ਸਵੇਰੇ ਸਵੇਰੇ ਬਾਪੂ ਨੇ ਸਾਰਾ ਮੂਡ ਖਰਾਬ ਕਰਤਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੰਡੇ ਹੋਵੋ।
ਮੇਰੀ ਗੱਲ ਸੁਣ ਲਾ, ਤੈਨੂੰ ਹੁਣ ਮੈਂ ਨਾ ਰਾਜ ਲਾ ਦੇਣਾ ਤੇ ਆਉਂਦਾ ਤੈਨੂੰ ਮੈਂ ਚੁੱਕ ਲਿਆਉਂਦਾ ਉੱਥੋਂ, ਠੀਕ ਨੀ?
ਚਲੋ ਚਲੋ ਠੀਕ ਹੈ, ਚਲੋ ਹੋਈਏ ਤਿਆਰ।
ਆਹੋ, ਕਿੱਥੇ ਤੁਰੇ ਫਿਰਾਂਗੇ ਮੁੜ ਕੇ, ਨਾਲੇ ਗੱਡੀ 'ਚ ਚੱਲ ਜਾਂਗੇ ਰਮਾਨ ਨਾਲ। ਆਹੋ, ਠੰਡੇ ਥਾਂ।
ਠੀਕ ਆ, ਠੀਕ ਆ।
ਮੇਰੀ ਗੱਲ ਸੁਣ ਧਿਆਨ ਦੇ ਨਾਲ, ਹੁਣ ਨਾ ਸਾਨੂੰ ਹੀ ਕੁਝ ਕਰਨਾ ਪੈਣਾ ਵਾ, ਠੀਕ ਵਾ ਨਾ?
ਹੂੰ।
ਨਹੀਂ ਤੇ ਜੇ ਸਿਰੋਂ ਪਾਣੀ ਲੰਘ ਗਿਆ ਨਾ, ਫਿਰ ਪਛਤਾਉਣਾ ਪੈਣਾ ਹੀ ਦੋਵਾਂ ਨੂੰ ਹੀ।
ਫਿਰ ਮੱਥੇ ਤੇ ਹੱਥ ਮਾਰਨਾ ਪੈਣਾ ਵਾ।
ਕੋਈ ਗੱਲ ਨਹੀਂ, ਮੈਂ ਜਾਨੀ ਆ ਨਾ ਮਾਤਾ ਵੱਲ ਜਰਾ ਕੁ, ਠੀਕ ਆ?
ਤੁਸੀਂ ਹੋ ਮੰਮੀ ਵੱਲ।
ਆਹੋ ਹੈਨਾ, ਠੀਕ ਆ ਮੰਮੀ।
ਸੁੱਤੇ ਜੇ? ਉੱਠੋ ਹਾਂ ਜਰਾ ਕੁ।
ਬਹਿ ਜਾ।
ਮੈਂ ਨਾ ਤੁਹਾਡੇ ਨਾਲ ਅੱਜ ਜ਼ਰੂਰੀ ਗੱਲ ਕਰਨੀ ਆ ਕੋਈ।
ਕੋਈ ਗੱਲ ਨਹੀਂ, ਕਰ ਜਿਹੜੀ ਵੀ ਗੱਲ ਕਰਨ ਵਾਲੀ।
ਮੈਂ ਤੁਹਾਨੂੰ ਦੱਸਾਂ ਵੀ ਹੁਣ ਪਿੰਦਰ ਦਾ ਹੈ ਨਾ ਉਮਰ ਵਾ ਵਿਆਹ ਦੀ, ਤੇ ਉਹਦਾ ਨਾ ਹੁਣ ਵਿਆਹ ਕਰ ਲਈਏ ਟਾਈਮ ਦੇ ਨਾਲ।
ਮੈਂ ਪਤਾ ਇੱਕ ਗੱਲ ਤੁਹਾਨੂੰ ਕਹਿੰਨੀ ਆ ਵੀ ਚੱਲ ਕਿਤੇ ਕੋਈ ਨੌਕਰੀ ਪੇਸ਼ੀ ਤੇ ਲੱਗ ਜੂਗਾ, ਕੱਲ ਨੂੰ ਉਹ ਆਪਣਾ ਖਰਚਾ ਤੇ ਚੁੱਕ ਲੇਗਾ ਤੇ ਏਦਾਂ ਕਰ ਦਾਂਗੇ, ਉਹਦੀ ਤੇ ਜੇਬ 'ਚ ਰੁਪਈਆ ਵੀ ਨਹੀਂ, ਤੇ ਉਹ ਕਿੱਥੋਂ ਉਹਦਾ ਭੁਗਤਾਏਗਾ ਜ਼ਿੰਮੇਵਾਰੀਆਂ?
ਮੇਰੀ ਗੱਲ ਸੁਣੋ, ਕਿਉਂ ਨਹੀਂ ਰੁਪਈਆ ਉਹਦੀ ਜੇਬ ਵਿੱਚ? ਭਰਾ ਉਹਦੇ ਸੁੱਖ ਨਾਲ ਨੌਕਰੀਆਂ ਕਰਨ ਡਏ ਆ, ਹੈ ਸਾਰਾ ਖਰਚਾ ਉਹਨੂੰ ਦੇਣ ਡਏ ਆ, ਕਿਹੜੀ ਚੀਜ਼ ਤੋਂ ਤੰਗ ਰੱਖਿਆ ਆਪਾਂ ਉਹਨੂੰ? ਬਾਕੀ ਤੇ ਵਾਹੀ ਦਾ ਸਾਰਾ ਕੰਮ ਉਹ ਸਾਂਭਣ ਡਿਆ ਵਾ, ਪੈਸਾ ਧੇਲਾ ਰੱਖੇ ਟੱਕੇ ਜੋ ਮਰਜ਼ੀ ਕਰੇ, ਕਿਤੇ ਪੈਲੀ ਦਾ ਹਿਸਾਬ ਪੁੱਛਿਆ ਉਹਦੇ ਭਰਾਵਾਂ ਨੇ? ਤੇ ਮੈਂ ਤੇ ਤਾਂ ਕਹਿਣ ਡਈ ਸੀਗੀ ਵੀ ਕਿਤੇ ਉਮਰ ਨਾ ਲੰਘ ਜੇ ਤੇ ਇਹ ਨਾ ਹੋਵੇ ਵੀ ਮੁੜ ਕੇ ਕੋਈ ਰਿਸ਼ਤਾ ਆਵੇ ਹੀ ਨਾ ਸਾਡੇ ਹੱਥ। ਠੀਕ ਆ ਨਾ? ਮੁੜ ਕੇ ਲੋਕੀ ਕਰਾਉਂਦੇ ਵੀ ਨਹੀਂ ਹੁੰਦੇ ਵੀ ਮੁੰਡੇ ਦੀ ਉਮਰ ਵੱਧ ਗਈ ਆ।
ਗੱਲ ਤਾਂ ਤੇਰੀ ਵੀ ਠੀਕ ਵਾ, ਪਰ ਹੁਣ ਮੈਂ ਇਹੋ ਹੀ ਸੋਚਦੀ ਹਾਂ, ਮੈਨੂੰ ਹੋਰ ਉਦਾਂ ਕੋਈ ਨਹੀਂ। ਕਰਨ ਨੂੰ ਤੇ ਚੱਲ ਕਰ ਦਿੰਦੇ, ਹੁਣ ਵੀ ਕਰਨਾ, ਸਾਲ ਦੋ ਸਾਲ ਠਹਿਰ ਕੇ ਵੀ ਕਰਨਾ ਤੇ ਟਾਈਮ ਨਾ ਹੋ ਜਾਂਦਾ, ਪਰ ਇਹ ਆ ਵੀ ਮੈਂ ਨਹੀਂ ਕਿਤੇ ਨਾ ਕਿਤੇ ਤੇ ਕਿਤੇ ਕੰਮ ਤੇ ਲੱਗੇ।
ਤੁਸੀਂ ਵੀ ਨਾ ਕੰਮ ਦੇ ਪਿੱਛੇ ਪੈ ਗਏ ਜੇ। ਆ ਛੱਡੋ ਕੰਮ ਕੁਮ ਨੂੰ, ਸਾਡਾ ਕਿਹੜਾ ਪੈਲੀ ਬੰਨਾ ਥੋੜਾ ਵਾ, ਬਥੇਰਾ ਕੁ ਦਿੱਤਾ ਮਾਲਕ ਨੇ ਸਾਨੂੰ, ਤੇ ਬਾਕੀ ਘਰ ਬਾਰ ਸਾਡਾ ਬਣਿਆ ਵਾ। ਇਹ ਦੋਵੇਂ ਚਲ ਜਾਂਦੇ ਨੌਕਰੀ ਤੇ, ਤੇ ਬਾਕੀ ਪਿੰਦਰ ਦੇ ਹੱਥ ਹੀ ਆ ਸਾਰਾ ਕੁਝ, ਅਸੀਂ ਕਿਹੜਾ ਕੁਝ ਖੋਹ ਲਿਆ ਉਹਦੇ ਹੱਥੋਂ? ਤੇ ਨਾਲੇ ਹੁਣ ਤੇ ਮੈਂ ਆਪ ਕਹਿਣ ਡਈ ਆ ਵੀ ਮੇਰੇ ਰਿਸ਼ਤੇਦਾਰਾਂ 'ਚ ਕੁੜੀ ਹੈਗੀ ਆ, ਪਰ ਇੱਕ ਗੱਲ ਸੁਣ ਲਓ, ਉਹਨਾਂ ਦੇਣਾ ਲੈਣਾ ਕੁਛ ਨਹੀਂ ਜੇ, ਮਾੜੇ ਘਰ ਦੀ ਆ, ਪਰ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਜੇ। ਇਹ ਵੇਖ ਲਓ ਹੁਣ ਤੁਸੀਂ ਕਿੱਦਾਂ ਕਰਨੀ ਆ।
ਚੱਲ ਜੇ ਤੈਨੂੰ ਠੀਕ ਲੱਗਦਾ ਨਾ ਤੇ ਤੂੰ ਵੇਖ ਲਾ ਹਾਂ, ਕੀ ਪਤਾ ਵੇਖਿਆ ਗੱਲ ਬਣਨੀ ਆ ਕਿ ਜਾਂ ਨਹੀਂ ਬਣਨੀ, ਅਸੀਂ ਪਹਿਲਾਂ ਹੀ ਜਵਾਬ ਦੇ ਦਈਏ ਤੇ ਤੂੰ ਓਦਾਂ ਚਾਰਾ ਮਾਰ ਕੇ ਵੇਖ। ਕੋਈ ਗੱਲ ਨਹੀਂ, ਕਰਨਾ ਹੀ ਆ, ਕੋਈ ਗੱਲ ਨਹੀਂ, ਜੇ ਹੋਊ ਕਿਸਮਤ ਵਿੱਚ ਤੇ ਨੌਕਰੀ ਵਿਆਹ ਤੋਂ ਬਾਅਦ ਚ ਵੀ ਮਿਲ ਹੀ ਜਾਂਦੀ ਹੁੰਦੀ ਹੈ।
ਮੈਂ ਤੇ ਤਾਂ ਕਹਿੰਦੀ ਸੀ ਬਹੁਤਾ ਵੀ ਉਮਰ ਨਾਲ ਸਾਰੇ ਕੰਮ ਚੰਗੇ ਲੱਗਦੇ ਆ, ਉਮਰ ਲੰਘ ਜੇ ਨਾ ਉਹ ਸਵਾਦ ਨਹੀਂ ਆਉਂਦਾ ਫਿਰ।
ਚੱਲ ਤੂੰ ਫਿਰ ਵੇਖ, ਮੈਂ ਕਰ ਲਾਂਗੀ ਆਪੇ ਪਿੰਦਰ ਨਾਲ ਗੱਲ।
ਕਰਾਂ ਫਿਰ ਮੈਂ ਅਗਾੜੀ ਗੱਲ?
ਕਰੋ ਤੁਸੀਂ, ਕੋਈ ਗੱਲ ਹੀ ਨਹੀਂ, ਤੇ ਫਿਰ ਕੀ ਹੈ, ਕਰਨਾ ਤਾਂ ਹੈਗਾ ਹੀ ਆ ਕਿ ਅਸੀਂ ਵੀ ਆਪਣੇ ਜੀਂਦਿਆਂ ਜੀਂਦਿਆਂ ਉਹਨੂੰ ਵੀ ਵਿਆਹ ਜੀਏ, ਤੇ ਕੋਈ ਨਹੀਂ, ਜੇ ਉਹਦੇ ਕਰਮਾਂ 'ਚ ਆ ਨਾ ਕੁਛ ਤਾਂ ਉਹ ਉਹਨੂੰ ਮਿਲ ਹੀ ਜਾਣਾ।
ਉਹ ਤੇ ਮੈਂ ਕਹਿਣ ਡਈ ਆ। ਚਲੋ ਠੀਕ ਆ, ਫਿਰ ਮੈਂ ਕਰਨ ਲੱਗੀ ਜੇ ਫੋਨ ਹੁਣ। ਹੁਣ ਮਨਾ ਲਿਓ ਸਾਰਿਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਮਨਾ ਲੈਨੀ ਆ, ਇਹ ਕਿਹੜੀ ਗੱਲ ਕੀਤੀ ਆ। ਗੱਲ ਤੇ ਜੀਵਨ ਦੀ ਵੀ ਠੀਕ ਵਾ ਵੀ ਚੱਲ ਜੇ ਹੋਣ ਡਿਆ ਰਿਸ਼ਤਾ ਤਾਂ ਕਰ ਲੈਨੇ ਆ, ਮਾੜਾ ਵੀ ਨੀ ਗਾ ਹੈਗਾ। ਚੱਲ ਹੁਣ ਕੀਤੀ ਤੇ ਹੈ ਗੱਲ, ਆਪੇ ਹੁਣ ਦੱਸੇਗੀ ਕੁਛ ਨਾ ਕੁਛ।
ਲੈ ਮਾਤਾ ਤੇ ਲੱਗ ਗਈ ਮੇਰੇ ਪਿੱਛੇ, ਤੇ ਪਿੰਦਰ ਨੂੰ ਤੇ ਇੱਕ ਮਿੰਟ 'ਚ ਮਨਾ ਲੈਣਾ ਮੈਂ। ਹੁਣ ਵੇਖੀ ਜਾਓ ਸਾਡਾ ਕਮਾਲ, ਆਪਾਂ ਕਿੱਧਰ ਨੂੰ ਚੱਕਰ ਘਮਾਉਂਦੇ ਆ, ਨੌਕਰੀਆਂ ਲੱਭਦੇ ਫਿਰਦੇ ਪਿੰਦਰ ਦੀਆਂ।
ਨਵ।
ਹਾਂਜੀ ਦੀਦੀ।
ਧਰਤੀ ਚਾਹ?
ਹਾਂਜੀ, ਬਣਾਉਂਦੀ ਆ।
ਚੱਲ ਆ ਵਧੀਆ ਕੀਤਾ ਈ ਓ। ਪਤਾ ਕੀ ਗੱਲ ਵਾ, ਹੁਣ ਸਾਰਿਆਂ ਦਾ ਧਿਆਨ ਵਾ ਵੀ ਨਵੀਂ ਵਹੁਟੀ ਦੇ ਹੱਥ ਦੀ ਚਾਹ ਪੀਏ।
ਕੋਈ ਨਹੀਂ ਦੀਦੀ ਜੀ, ਆ ਵੇਖੋ ਮੈਂ ਬਣਾਉਂਦੀ ਆ, ਬਸ ਬਣ ਚੱਲੀ ਹੈ।
ਚੱਲ ਵਧੀਆ ਵਾ। ਮੇਰੀ ਗੱਲ ਸੁਣ ਨਵ।
ਹਾਂਜੀ।
ਹੁਣ ਨਾ ਮੇਰੀ ਕਿਤੇ ਬੇਇੱਜ਼ਤੀ ਨਾ ਕਰਾ ਦੀ, ਚੰਗਾ?
ਨਹੀਂ ਨਹੀਂ ਦੀਦੀ, ਮੈਂ ਤੁਹਾਡੀ ਕਿਹੜੀ ਗੱਲੋਂ ਬੇਇੱਜ਼ਤੀ ਕਰਾਉਣੀ ਆ? ਤੁਸੀਂ ਸਗੋਂ ਮੇਰਾ ਕਿੰਨਾ ਚੰਗਾ ਕੀਤਾ ਵਾ।
ਪਤਾ ਕੀ ਗੱਲ ਆ, ਇੱਥੇ ਕਮੀ ਕਿਸੇ ਗੱਲ ਦੀ ਨੀ ਗੀ, ਸਭ ਕੁਛ ਹੈਗਾ ਵਾ ਸਾਡੇ ਘਰ 'ਚ। ਤੇ ਨਾਲੇ ਦੋਵੇਂ ਜਣੇ ਨੌਕਰੀ ਕਰਨ ਦੇ ਸਰਕਾਰੀ ਹੈ, ਤੇ ਤੈਨੂੰ ਪਤਾ ਸਰਕਾਰੀ ਨੌਕਰੀ ਕਿੰਨੀ ਤਨਖਾਹ ਹੁੰਦੀ ਆ।
ਹਾਂਜੀ।
ਤੇ ਬਾਕੀ ਪੈਲੀ ਬੰਨਾ ਸਾਰਾ ਹੀ ਪਿੰਦਰ ਸਾਂਭਦਾ ਵਾ।
ਹਾਂਜੀ।
ਇਹਨਾਂ ਨੇ ਨੀ ਕਦੀ ਹਿਸਾਬ ਪੁੱਛਿਆ ਇਹਨੂੰ ਵੀ ਕੀ ਕਮਾਉਂਦਾ ਵਾ, ਕੀ ਕਰਦਾ ਵਾ, ਕੀ ਨਹੀਂ। ਉਹ ਸਾਰਾ ਕੁਝ ਇਹਦੇ ਹੱਥ ਵਿੱਚ ਵਾ, ਠੀਕ ਆ ਨਾ? ਤਾਂ ਹੀ ਤੈਨੂੰ ਨੌਕਰੀ ਕਰਨ ਦੀ ਲੋੜ ਨਹੀਂ ਪਈ।
ਹਾਂਜੀ।
ਤੇ ਬਾਕੀ ਵੇਖ ਮੱਝਾਂ ਵੇ ਸਾਡੇ ਕਿੱਡੇ ਕਿੱਡੇ ਵੱਡੀਆਂ ਵਾ, ਤੇ ਦੁੱਧ ਜਿਹੜਾ ਪੈਂਦਾ ਵਾ ਨਾ, ਉਹ ਵੀ ਜਿਹੜਾ ਦੁੱਧੀ ਪੈਸੇ ਦੇ ਕੇ ਜਾਂਦਾ, ਉਹ ਵੀ ਪਿੰਦਰ ਦੇ ਹੱਥ ਵਿੱਚ ਹੁੰਦੇ ਆ, ਠੀਕ ਆ ਨਾ?
ਠੀਕ ਠੀਕ।
ਤੂੰ ਨਾ ਫਿਕਰ ਕਰੀ ਕਿਸੇ ਗੱਲ ਦੀ।
ਹਾਂਜੀ, ਕੋਈ ਨਹੀਂ ਦੀਦੀ।
ਆਹੋ, ਨਾਲੇ ਨਾ ਤੈਨੂੰ ਮੈਂ ਆਪਣੇ ਸਿਰ ਤੇ ਚੁੱਕ ਕੇ ਲਿਆਈ ਆ, ਠੀਕ ਆ ਨਾ?
ਹਾਂਜੀ।
ਤੇ ਇਦਾਂ ਹੀ ਓ ਵੀ ਹੁਣ ਘਰ ਦਾ ਸਾਰਾ ਕੰਮ, ਸਾਰੀ ਜ਼ਿੰਮੇਵਾਰੀ ਹੁਣ ਤੂੰ ਚੁੱਕ ਲਾ, ਠੀਕ ਆ ਨਾ?
ਕੋਈ ਗੱਲ ਨਹੀਂ ਦੀਦੀ ਜੀ, ਤੁਸੀਂ ਮੇਰੇ ਹੁੰਦਿਆਂ ਫਿਕਰ ਨਹੀਂ ਕਰਨੀ।
ਉਹ ਜਿਹੜੀ ਤਾਂ ਹੀ ਤੇ ਕਹਿਣ ਡਈ ਆ, ਉਹ ਜਿਹੜੀ ਨਿੱਕੀ ਆ ਨਾ, ਉਹ ਤਾਂ ਰਹਿੰਦੀ ਬਿਮਾਰ ਵਾ, ਹੈ ਦੂਜੇ ਦਿਨ ਮੰਜੀ ਤੇ, ਦੂਜੇ ਦਿਨ ਮੰਜੀ ਤੇ। ਤੇ ਮੇਰਾ ਵੀ ਹਾਲ ਹੁਣ ਇਹੋ ਜਿਹਾ ਹੀ ਆ, ਕੀ ਕਰਾਂ ਹੁਣ ਮੈਂ? ਤੇ ਜਿਹੜੀ ਮਾਤਾ ਵਾ, ਉਹ ਤਾਂ ਤੈਨੂੰ ਪਤਾ ਬਜ਼ੁਰਗ ਵਾ।
ਕੋਈ ਨਹੀਂ।
ਹੈ।
ਹਾਂਜੀ, ਕੋਈ ਨਹੀਂ ਦੀਦੀ, ਤੁਹਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਨਾ, ਤੁਸੀਂ ਮੈਨੂੰ ਬਸ ਸੁਣਾ ਦੇਣਾ, ਮੈਂ ਆਪੇ ਬਣਾ ਕੇ ਦੇ ਦਿਆ ਕਰਾਂਗੀ ਤੁਹਾਨੂੰ। ਮੈਂ ਕੀ ਕਰਨਾ ਹੁੰਦਾ, ਵਿਹਲੀ ਨੇ ਇਹੋ ਕੰਮ ਹੀ ਆ ਮੈਨੂੰ।
ਨਹੀਂ ਨਹੀਂ, ਇੰਨਾ ਕੁ ਤਾਂ ਮਾਣ ਹੈਗਾ ਮੈਨੂੰ ਤੇਰੇ ਤੇ।
ਹਾਂਜੀ।
ਤੇ ਬਾਕੀ ਨਾ ਧਿਆਨ ਰੱਖੀ ਥੋੜੀਆਂ ਜਿਹੀਆਂ ਗੱਲਾਂ ਦਾ, ਚੰਗਾ? ਮੇਰੀ ਬੇਇੱਜ਼ਤੀ ਨਾ ਹੋਣ ਦੇਵੀਂ।
ਹਾਂਜੀ ਹਾਂਜੀ, ਨਹੀਂ ਹੋਣ ਦਿੰਦੀ, ਲੈ ਦੱਸ ਤੁਸੀਂ ਕਿੱਦਾਂ ਦੀ ਗੱਲ ਕਰਨ ਦੇ।
ਆਹੋ, ਠੀਕ ਵਾ ਨਾ?
ਠੀਕ ਹੈ, ਕੋਈ ਨਹੀਂ, ਬੈਠੋ।
ਆਹੋ, ਤੇ ਬਾਕੀ ਮੈਂ ਨਹੀਂ ਕਮੀ ਆਉਣ ਦਿੰਦੀ ਤੈਨੂੰ ਕਿਸੇ ਗੱਲ ਦੀ, ਠੀਕ ਆ? ਜੋ ਚਾਹੀਦਾ ਹੁੰਦਾ ਵਾ, ਜੋ ਵੀ ਕੁਛ ਹੋਵੇ, ਤੂੰ ਮੈਨੂੰ ਦੱਸਣਾ ਆਣ ਕੇ, ਹਨਾ?
ਹਾਂਜੀ, ਕੋਈ ਨੀ। ਹਾਂਜੀ, ਠੀਕ।
ਨਵ, ਸੱਚ ਇੱਕ ਗੱਲ ਪੁੱਛਣੀ ਤੇ ਭੁੱਲ ਹੀ ਗਈ ਮੈਂ।
ਪੁੱਛੋ, ਕਿਹੜੀ ਪੁੱਛਣੀ ਦੀਦੀ?
ਧਾਰਾਂ ਧੁਰਾਂ ਕੱਢ ਲਈ ਹੁੰਦੀ ਆ?
ਧਾਰਾਂ ਨਹੀਂ ਮੈਨੂੰ ਕੱਢਣੀਆਂ ਆਉਂਦੀਆਂ, ਕੋਈ ਨਹੀਂ, ਬਾਕੀ ਮੈਂ ਸਾਰਾ ਘਰ ਦਾ ਕੰਮ ਕਰ ਲਿਆ ਕਰਾਂਗੀ ਤੇ ਉਹ ਤੁਸੀਂ ਕਰ ਲਿਆ ਕਰੋ।
ਅੱਛਾ, ਉਹ ਮੈਂ ਤਾਂ ਕਦੀ ਕੱਢੀਆਂ ਹੀ ਨਹੀਂ ਗੀਆਂ। ਪਤਾ ਕੀ ਗੱਲ ਵਾ, ਆ ਗੋਡਾ ਪੀੜ ਕਰਤਾ ਵਾ, ਬੈਠਾ ਹੀ ਨਹੀਂ ਜਾਂਦਾ।
ਠੀਕ ਹੈ, ਕੋਈ ਨੀ।
ਪਿੰਦਰ ਕੱਢਦਾ ਹੁੰਦਾ ਵਾ। ਤੇ ਤੂੰ ਇਦਾਂ ਕਰੀ, ਜਦੋਂ ਸ਼ਾਮਾਂ ਨੂੰ ਜਾਂਦਾ ਹੁੰਦਾ ਨਾ ਧਾਰ ਕੱਢਣ, ਤੇ ਲਾਗੇ ਚਲ ਗਈ, ਵੇਖ ਕੇ ਆਪੇ ਜਾਚ ਆ ਜਾਂਦੀ ਆ।
ਅੱਛਾ ਅੱਛਾ, ਠੀਕ ਹੈ।
ਹੈ, ਆਹੋ, ਹੁਣ ਹੌਲੀ ਹੌਲੀ ਕਰਕੇ ਨਾ ਜ਼ਿੰਮੇਵਾਰੀਆਂ ਚੁੱਕ ਆਪਣੇ ਘਰ ਦੀਆਂ ਸਾਰੀਆਂ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ ਦੀਦੀ ਜੀ। ਠੀਕ। ਹਾਂਜੀ, ਠੀਕ।
ਤੈਨੂੰ ਤੇ ਮੈਂ ਘਰ ਦੀ ਮਹਾਰਾਣੀ ਬਣਾ ਕੇ ਰੱਖਣਾ ਵਾ, ਵੇਖੀ ਜਦੋਂ ਸਾਰਾ ਕੁਝ ਤੇਰੇ ਹੱਥ 'ਚ ਹੋਇਆ, ਕੰਮ ਸਾਰਾ ਤੇਰੇ ਹੱਥ 'ਚ ਹੋਇਆ, ਰੋਟੀ ਪਾਣੀ ਤੇਰੇ ਵੱਲ ਵੇਖਣਾ ਸਾਰਿਆਂ ਨੇ ਵੀ ਕਦੋਂ ਪਕਾਊਗੀ ਤੇ ਕਦੋਂ ਸਾਨੂੰ ਦਊਗੀ, ਠੀਕ ਆ ਨਾ?
ਕੋਈ ਨਹੀਂ।
ਉਹ ਬੰਦੇ ਦਾ ਟੌਰ ਹੁੰਦਾ ਘਰ 'ਚ ਜਿਹੜਾ ਪਕਾਉਂਦਾ ਵਾ ਸਾਰਾ ਕੁਝ।
ਹਾਂਜੀ। ਕੋਈ ਨਹੀਂ ਦੀਦੀ, ਠੀਕ।
ਆਹੋ, ਤੇ ਹੁਣ ਵਧੀਆ ਜੀ ਚਾਹ ਬਣਾ ਕੇ ਲਿਆਵੀਂ, ਚੰਗਾ?
ਹਾਂਜੀ, ਠੀਕ ਹੈ। ਸਗੋਂ ਮੈਂ ਤਾਂ ਤੁਹਾਡਾ ਕਦੇ ਅਹਿਸਾਨ ਦੇ ਨਹੀਂ ਸਕਦੀ, ਤੁਸੀਂ ਮੈਨੂੰ ਆਪਣੇ ਸਿਰ ਤੇ ਚੁੱਕ ਕੇ ਇਹ ਘਰ ਵਿੱਚ ਲਿਆਂਦਾ ਵਾ ਤੇ ਮੈਂ ਕਿਹੜੀ ਗੱਲੋਂ ਤੁਹਾਡੀ ਬੇਇੱਜ਼ਤੀ ਕਰਵਾਉਣੀ ਆ? ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਜੀਵਨ ਦੀਦੀ ਨੇ ਰਿਸ਼ਤਾ ਕਰਾਇਆ ਵਾ ਇਹਦਾ ਤੇ ਕਿੰਨੀ ਚੰਗੀ ਕੁੜੀ ਹੈ।
ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਾ ਇਹਨਾਂ ਨੇ।
ਉਹ ਬਹਿ ਜਾਓ ਬਹਿ ਜਾਓ, ਅੱਜ ਦੀ ਕੁੜੀ ਚਾਹ ਲੈ ਕੇ। ਵੇਖਿਓ ਸਹੀ ਤੁਸੀਂ, ਰਿਸ਼ਤਾ ਮੈਂ ਕਰਾਇਆ ਵਾ ਨਾ, ਪੀ ਕੇ ਵੇਖਿਓ ਚਾਹ ਅੱਜ ਸਾਰੇ ਜਣੇ।
ਚਲੋ ਲੱਗ ਹੀ ਜਾਣਾ ਪਤਾ ਉਹ ਸਨੀ।
ਉਹ ਹੈ ਹੀ।
ਠੀਕ ਨੀ?
ਹਾਂ।
ਲਓ ਪੀ ਲਓ ਚਾਹ।
ਆ ਗਈ ਜੀ।
ਲਓ ਵੀ ਛਕੋ। ਫੜ ਸਨੀ ਫੜ।
ਆ ਜਾ ਨਾ, ਇੱਥੇ ਆ ਜਾ।
ਕੋਈ ਨਹੀਂ ਦੀਦੀ।
ਆ ਲਓ।
ਇੱਥੇ ਪਿੰਦਰ ਨੂੰ।
ਕੋਈ ਨਹੀਂ, ਕੋਈ ਨਹੀਂ, ਫੜੋ ਫੜੋ।
ਆ ਫੜੋ ਜੀ।
ਫੜ ਪਿੰਦਰ, ਤੂੰ ਫੜ।
ਲਓ ਪੀ ਲਓ।
ਫੜ ਆਓ।
ਕੁੜੀਏ ਤੂੰ ਵੀ ਲੈ ਲਾ, ਪੀ ਲਾ ਚਾਹ।
ਹੈ ਚਲੋ।
ਕੋਈ ਨਹੀਂ, ਬਾਅਦ ਚ ਪੀ ਲਾਂਗੇ।
ਨਹੀਂ ਨਹੀਂ, ਫੜੋ ਤੁਸੀਂ ਵੀ।
ਪੀ ਲਓ ਤੁਸੀਂ।
ਨਹੀਂ ਕੋਈ ਨਹੀਂ, ਫੜੋ।
ਜੀਵਨ ਨੇ ਤਾਂ ਰਿਸ਼ਤਾ ਕਰਾਇਆ ਵਾ, ਇਹਨੂੰ ਕਿੱਥੇ ਹੁਣ ਚਾਹ ਦੀ ਲੋੜ ਵਾ?
ਲੈ ਦੱਸ, ਕੋਈ ਗੱਲ ਨਹੀਂ, ਅਸੀਂ ਦੋਵੇਂ ਜਣੀਆਂ ਇਕੱਠੀਆਂ ਪੀ ਲਾਂਗੇ।
ਕੋਈ ਨਹੀਂ ਦੀਦੀ, ਮੈਂ ਹੋਰ
ਆਹੋ।
ਉਹ ਚੱਲ ਰਲ ਮਿਲ ਕੇ ਰਹੀ ਜਾਣ,
ਲੈ ਆਉਂਦੀ ਆ।
ਨਹੀਂ ਕੋਈ ਨਹੀਂ, ਕੋਈ ਨਹੀਂ,
ਆਹੋ, ਉਹ ਤੇ ਗੱਲ ਹੈ।
ਵਧੀਆ ਵਾ, ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਕਿ ਨਹੀਂ?
ਫਿਕਰ ਨਾ ਕਰੋ ਤੁਸੀਂ, ਵੇਖੀ ਜਾਇਓ ਕਿੱਡਾ ਵਧੀਆ ਰੋਟੀ ਪਾਣੀ ਬਣਾਉਂਦੀ ਆ।
ਬਾਕੀ ਗੱਲ ਇੱਕ ਹੀ ਉਹ ਵੀ ਬਾਪੂ ਦੀ ਤੇ ਬੀਬੀ ਦੀ ਸੇਵਾ ਪੂਰੀ ਹੋਣੀ ਚਾਹੀਦੀ ਆ।
ਉਹ ਨਾ ਫਿਕਰ ਕਰੋ ਤੁਸੀਂ, ਉਹ ਮੈਂ ਜ਼ਿੰਮੇਵਾਰੀ ਦੇਤੀ ਆ ਸਾਰੀ, ਠੀਕ ਆ ਨਾ?
ਆਹੋ। ਕਿਉਂ ਸਨੀ, ਇਹ ਗੱਲ ਦਾ ਲਾਮਾ ਨਹੀਂ ਹੋਣਾ ਚਾਹੀਦਾ।
ਉਹ ਕੋਈ ਨਹੀਂ, ਅਜੇ ਤਾਂ ਅਸੀਂ ਚੰਗੇ ਭਲੇ ਆ, ਤੁਰੇ ਫਿਰਨੇ ਆ, ਅਜੇ ਸਾਨੂੰ ਕੋਈ ਸੇਵਾ ਦੀ ਲੋੜ ਨਹੀਂ ਗੀ।
ਸਹੀ ਗੱਲ ਆ।
ਬਸ ਇੱਕ ਕੰਮ ਕਰਿਓ ਵੀ ਲੋਕ ਕੰਧਾਂ ਦੇ ਉੱਤੋਂ ਦੀ ਝਾਤੀਆਂ ਮਾਰ ਮਾਰ ਨਾ ਵੇਖਣ ਵੀ ਹੁਣ ਲੜਨ ਡਏ ਆ।
ਉਹ ਨਾ ਨਾ ਬਾਪੂ ਜੀ, ਤੂੰ ਵੀ ਆ ਕਿਹੋ ਜਿਹੀ ਗੱਲ ਡੇ ਜੇ ਕਰਨ, ਸਗਨਾਂ ਦੇ ਕੰਮ ਹੋਣ ਡੇ ਤੇ ਤੁਸੀਂ ਹੋਰ ਵਿੱਚ ਡੇ ਜੇ ਕੰਮ
ਨਹੀਂ ਨਹੀਂ,
ਤੂੰ ਵੀ ਕੋਈ ਗੱਲਬਾਤ ਕਰ ਲਾ।
ਕਰਨ।
ਮੈਂ ਤੇ ਉਦਾਂ ਹੀ ਬੜੀ ਖੁਸ਼ ਹਾਂ, ਮੇਰੇ ਤਿੰਨੇ ਮੁੰਡੇ ਵਿਆਹੇ ਗਏ ਤੇ ਵਧੀਆ ਵਾ ਸਗੋਂ।
ਅਰੇ ਆਪਣਾ ਤੇਰਾ ਪਹਿਲਾਂ ਹੋਇਆ।
ਬਾਕੀ ਚਾਹ ਪੂਰੀ ਘੈਂਟ ਆ।
ਵੇਖੋ ਕਿੱਦਾਂ ਦੀਆਂ ਗੱਲਾਂ ਕਰਦੇ ਹੋ। ਹੁਣ ਨਾ ਏਦਾਂ ਦੀਆਂ ਗੱਲਾਂ ਕਰਿਆ ਕਰੋ, ਹੁਣ ਨਿਆਣੇ ਵਿਆਹੇ ਗਏ।
ਮੇਰੀ ਗੱਲ ਸੁਣੋ ਸਾਰੇ ਜਣੇ, ਪਹਿਲਾਂ ਚਾਹ ਦੱਸੋ, ਚਾਹ ਕਿੱਦਾਂ ਦੀ ਬਣੀ ਆ?
ਚਾਹ ਤੇ ਵਾਕਈ ਸਹੀ ਗੱਲ ਆ, ਬਹੁਤ ਘੈਂਟ।
ਚਾਹ ਸਵਾਦ ਆ।
ਵਧੀਆ ਬਣੀ?
ਵਧੀਆ ਵਧੀਆ।
ਵੇਖ ਲਓ ਫਿਰ।
ਨਹੀਂ, ਸਾਡੀ ਧੀ ਦੇ ਅਕਲ ਵਾਲੀ ਆ ਉਤਰਾ।
ਨਹੀਂ ਆਹ ਤੇ ਨਾ ਤੇ ਕਮਾਲ ਕਰ ਛੱਡੀ ਆ ਤੇ ਨਾ, ਬਹੁਤ ਵਧੀਆ।
ਹਨਾ।
ਚਲੋ ਬੰਦੇ ਦਾ ਹੱਥਾਂ ਦਾ ਸਚਾਰਾ ਹੋਇਆ ਹੈ।
ਹਾਂਜੀ।
ਜਿਹੜੀਆਂ ਕੁੜੀਆਂ ਪਿੱਛੋਂ ਪੇਕਿਆਂ ਤੋਂ ਕੰਮ ਕਰਦੀਆਂ ਹੁੰਦੀਆਂ ਨਾ, ਉਹ ਅੱਗੇ ਆਣ ਕੇ ਵੀ ਕਰ ਲੈਂਦੀਆਂ, ਤੇ ਜਿਨ੍ਹਾਂ ਨੇ ਉੱਥੇ ਕੁਝ ਨਹੀਂ ਕਰਨਾ ਤੇ ਸਹੁਰੇ ਜਾ ਕੇ ਕੀ ਕਰਨਾ?
ਹਾਂਜੀ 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 ਹਾਂਜੀ, ਇਹ ਤੇ ਗੱਲ ਹੈ।
ਚਲੋ ਚਾਹ ਤੇ ਪੀ ਲਈ ਤੁਸੀਂ ਸਾਰਿਆਂ ਨੇ, ਤੇ ਸ਼ਗਨ ਕੱਢੋ ਕੁੜੀ ਦਾ ਸਾਰੇ ਜਾਣੇ, ਠੀਕ ਆ ਨਾ?
ਉਹ ਮੇਰੀ ਗੱਲ ਸੁਣ ਲਾ ਪਹਿਲੋਂ, ਮਾਤਾ ਨੂੰ ਚਾਹ ਪੀ ਲੈਂਦੇ।
ਕੋਈ ਗੱਲ ਨਹੀਂ, ਪੀਣ ਡਏ ਸਾਰੇ। ਲੈ ਮੈਨੂੰ ਤਾਂ ਫੜਾਓ ਪਹਿਲਾਂ ਤੁਸੀਂ।
ਆ ਲੈ ਕੁੜੀਏ, ਲੈ ਪੁੱਤ,
ਕੋਈ ਗੱਲ ਨਹੀਂ ਡੈਡੀ ਜੀ, ਰਹਿਣ ਦੇ ਅਸੀਂ।
ਲੈ ਲਓ ਲੈ ਲਓ, ਕੋਈ ਗੱਲ ਨਹੀਂ, ਪੈਸੇ ਲੈ ਲਈ ਦੇ।
ਆ ਲੈ ਪੁੱਤ, ਲੈ ਨਾ ਲੈ ਲਾ, ਲੈ ਲਾ, ਮੰਮੀ ਕੋਲ ਵੀ ਲੈ ਲਾ।
ਲਿਆ ਦੋ ਤੁਸੀਂ ਵੀ ਮੈਨੂੰ।
ਆ ਲਓ ਜੀ।
ਠੀਕ ਵਾ ਨਾ? ਸਾਰਿਆਂ ਸ਼ਗਨ ਦੇਤਾ ਹੀ ਹੁਣ ਤੈਨੂੰ।
ਹਾਂਜੀ ਦੀਦੀ, ਠੀਕ ਹੈ।
ਨਵ, ਕੀ ਕਰਨ ਡਈ ਆ?
ਹਾਂਜੀ ਦੀਦੀ। ਕੁਛ ਨਹੀਂ ਦੀਦੀ, ਉਹ ਜਿਹੜੇ ਸ਼ਗਨ ਦੇ ਪੈਸੇ ਮਿਲੇ ਸੀ ਨਾ, ਉਹ ਰੱਖਣ ਦੀ ਹਾਂ।
ਆਹੇ ਕਿਉਂ ਰੱਖਣੇ? ਇੱਧਰ ਮੈਨੂੰ ਫੜਾ।
ਕਿਉਂ ਦੀਦੀ, ਕੀ ਹੋਇਆ ਵਾ?
ਉਹ ਤੈਨੂੰ ਮੈਂ ਦੱਸਦੀ ਆ ਨਾ।
ਹਲੋ।
ਲੈ ਫੜਾ ਮੈਨੂੰ। ਪਤਾ ਕੀ ਗੱਲ ਵਾ ਸ਼ਦੈਣੇ, ਵੇਖ ਕਿੰਨੇ ਪੈਸੇ ਆ, ਹੈ ਤੇਰੇ ਕੋਲ ਸਾਂਭੇ ਨਹੀਂ ਕੇ ਜਾਣੇ, ਅਜੇ ਤੈਨੂੰ ਜਾਂਚ ਨਹੀਂ ਨਾ ਹੈਗੀ। ਤੇ ਨਾਲੇ ਨਾ ਤੈਨੂੰ ਕੁਛ ਨਾ ਕੁਛ ਬਣਾ ਦੂੰਗੀ ਇਹਦਾ ਮੈਂ।
ਕੋਈ ਗੱਲ ਨਹੀਂ, ਠੀਕ ਹੈ ਦੀਦੀ, ਰੱਖ ਲਓ ਤੁਸੀਂ।
ਹੈਂ? ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਕਿਹਾ ਕਰ। ਘਰ ਵਿੱਚ ਨਾ ਸਾਰਾ ਹਿਸਾਬ ਕਿਤਾਬ ਮੇਰੇ ਹੱਥ ਵਿੱਚ ਹੀ ਆ।
ਹਾਂਜੀ, ਠੀਕ ਠੀਕ ਆ।
ਠੀਕ ਆ, ਤੇ ਜਿਹੜੀ ਚੀਜ਼ ਦੀ ਲੋੜ ਪਵੇ ਨਾ, ਮੈਨੂੰ ਦੱਸਿਆ ਕਰੀ ਤੂੰ, ਮੈਂ ਬਣਾ ਕੇ ਦਊਂਗੀ। ਐਵੇਂ ਇੰਨੇ ਹਾਰੇ ਪੈਸੇ ਰੱਖ ਦੇਂਗੀ ਕਿਤੇ, ਤੇ ਸਾਂਝਾ ਘਰ ਵਾ, ਤੇ ਕਿਸੇ ਨੇ ਲੱਲੇ ਇੱਥੋਂ ਪੈਸੇ ਤੇ ਐਵੇਂ ਲੱਭਦੀ ਰਹੇਂਗੀ ਮੁੜ ਕੇ। ਠੀਕ ਆ ਨਾ?
ਚਲੋ ਕੋਈ ਗੱਲ ਨਹੀਂ, ਠੀਕ ਹੈ ਦੀਦੀ।
ਆਹੋ, ਮੈਂ ਰੱਖਣੀ ਆ ਸਾਂਭ ਕੇ।
ਹਾਂਜੀ, ਰੱਖ ਲਓ ਕੋਈ।
ਆਹੋ, ਤੇ ਕੋਈ ਨਹੀਂ, ਫਿਕਰ ਨਾ ਕਰੀ ਕਿਸੇ ਗੱਲ ਦਾ, ਜੋ ਕੁਛ ਚਾਹੀਦਾ ਉਹ ਮੈਨੂੰ ਦੱਸਿਆ ਕਰੀ ਤੂੰ।
ਹਾਂਜੀ, ਠੀਕ ਆ।
ਠੀਕ ਆ।